ਭਾਰਤ ਅਤੇ ਪਾਕਿਸਤਾਨ ਵਿਚਾਲੇ ਬਣੇ ਜੰਗ ਦੇ ਮਾਹੌਲ ਤੋਂ ਬਾਅਦ ਜਿਸ ਤਰੀਕੇ ਨਾਲ ਸੀਜ਼ਫਾਇਰ ਹੋਇਆ ਤੇ ਡੀਜੀਐਮਓ ਦੀ ਅੱਜ ਮੀਟਿੰਗ ਹੋਣੀ ਹੈ, ਇਸ ਵਿਚਕਾਰ Punjab ਪੁਲਿਸ ਵੱਲੋਂ Punjab ਦੇ ਲੋਕਾਂ ਨੂੰ ਅਲਰਟ ਕੀਤਾ ਗਿਆ। ਅਲਰਟ ਕੀਤਾ ਗਿਆ Punjab ਪੁਲਿਸ ਵੱਲੋਂ ਇੱਕ Cyber Attack ਨੂੰ ਲੈ ਕੇ ਕਿ ਪਾਕਿਸਤਾਨ ਵੱਲੋਂ Cyber Attack ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਵਿਸ਼ੇਸ਼ ਲਿੰਕ ਜਿਹੜਾ ਤੁਸੀਂ ਨਹੀਂ ਖੋਲ੍ਹਣਾ, ਉਸ ਬਾਰੇ Punjab ਪੁਲਿਸ ਵੱਲੋਂ ਸੋਸ਼ਲ ਮੀਡੀਆ ਉੱਤੇ ਇੱਕ ਜਾਣਕਾਰੀ ਸਾਂਝੀ ਕੀਤੀ ਗਈ। ਕੀ ਹੈ ਉਹ ਲਿੰਕ? Punjab ਪੁਲਿਸ ਨੇ ਲਿਖਿਆ, ਸਾਈਬਰ ਅਲਰਟ, ਪਾਕਿਸਤਾਨ ਆਧਾਰਿਤ ਮਾਲਵੇਅਰ ਖਤਰਾ, ਡਾਂਸ ਆਫ ਦਾ ਹਿਲੈਰੀ ਨਾਂ ਵਾਲਾ ਇੱਕ ਖਤਰਨਾਕ ਮਾਲਵੇਅਰ ਪਾਕਿਸਤਾਨ ਆਧਾਰਿਤ ਹੈਕਰਾਂ ਵੱਲੋਂ ਭਾਰਤੀ ਯੂਜ਼ਰਾਂ ਨੂੰ WhatsApp, Facebook ਅਤੇ ਈਮੇਲ ਰਾਹੀਂ ਭੇਜਿਆ ਜਾ ਰਿਹਾ ਹੈ। ਇਹ ਮਾਲਵੇਅਰ ਤੁਹਾਡੀ ਬੈਂਕਿੰਗ ਜਾਣਕਾਰੀ, ਪਾਸਵਰਡ ਅਤੇ ਨਿੱਜੀ ਡਾਟਾ ਚੁਰਾ ਸਕਦਾ ਹੈ ਅਤੇ ਤੁਹਾਡੇ ਡਿਵਾਈਸ ਨੂੰ ਰਿਮੋਟਲੀ ਕੰਟਰੋਲ ਵੀ ਕਰ ਸਕਦਾ ਹੈ। ਅਣਜਾਣ ਲਿੰਕ ਜਾਂ ਅਣਪਛਾਤੇ ਨੰਬਰ ਤੋਂ ਆਏ ਸੁਨੇਹਿਆਂ ਤੇ ਕਦੇ ਵੀ ਕਲਿੱਕ ਨਾ ਕਰੋ, ਸਾਵਧਾਨ ਰਹੋ ਅਤੇ ਸੁਰੱਖਿਅਤ ਰਹੋ। ਤਾਂ ਸੁਰੱਖਿਅਤ ਰਹਿਣ ਦੀ ਜਿਹੜੀ ਗੱਲ ਹੈ Punjab ਪੁਲਿਸ ਕਰਦੀ ਨਜ਼ਰ ਆ ਰਹੀ ਹੈ। ਤਾਂ ਇਹ ਲਿੰਕ ਹੈਗਾ ਡਾਂਸ ਆਫ ਹਿਲੈਰੀ ਨਾਮ ਦਾ ਇੱਕ ਲਿੰਕ ਹੈ। ਲਿੰਕ ਆਉਂਦਾ, ਹਾਲਾਂਕਿ ਪ੍ਰਸ਼ਾਸਨ ਵੱਲੋਂ ਇੱਕ ਪ੍ਰਾਈਵੇਸੀ ਲਗਾ ਦਿੱਤੀ ਗਈ ਹੈ, ਇੱਕ ਪ੍ਰੋਟੈਕਸ਼ਨ ਲਗਾ ਦਿੱਤੀ ਗਈ ਹੈ। ਅੱਗੇ ਕੀ ਲਿੰਕ ਤੇ ਕਲਿੱਕ ਕਰਦੇ ਸੀ ਝੱਟ ਖੁੱਲ੍ਹ ਜਾਂਦਾ ਸੀ, ਹੁਣ ਲਿੰਕ ਦੇ ਉੱਤੇ ਪ੍ਰੋਪਰ ਤਰੀਕੇ ਨਾਲ ਤੁਸੀਂ ਪ੍ਰੈਸ ਕਰਕੇ ਰੱਖੋਗੇ ਫਿਰ ਤੁਹਾਨੂੰ ਓਪਨ ਦੀ ਆਪਸ਼ਨ ਆਉਂਦੀ ਹੈ। ਪਰ ਫਿਰ ਵੀ ਅਲਰਟ ਕੀਤਾ ਗਿਆ ਵੀ ਕਿਸੇ ਵੀ ਅਣਜਾਣ ਲਿੰਕ ਉੱਤੇ ਤੁਸੀਂ ਕਲਿੱਕ ਨਹੀਂ ਕਰਨਾ, ਨਹੀਂ ਤਾਂ ਜਿੱਥੇ ਤੁਹਾਡੀ ਬੈਂਕਿੰਗ ਦੀ, ਤੁਹਾਡੇ ਨਿੱਜੀ ਡਾਟੇ ਦੀ ਜਿਹੜੀ ਡਾਟਾ ਹੈਗਾ ਉਹ ਪਾਕਿਸਤਾਨ ਕੋਲ ਪਹੁੰਚੇਗਾ, ਉੱਥੇ ਤੁਹਾਡੇ ਡਿਵਾਈਸ ਨੂੰ, ਭਾਵੇਂ ਉਹ ਤੁਹਾਡਾ ਫੋਨ ਹੈ, ਭਾਵੇਂ ਤੁਹਾਡਾ ਲੈਪਟਾਪ ਹੈ, ਭਾਵੇਂ ਤੁਹਾਡੀ ਟੈਬ ਹੈ, ਭਾਵੇਂ ਤੁਹਾਡਾ ਉਹ ਕੰਪਿਊਟਰ ਹੈ, ਉਸ ਨੂੰ ਆਪਰੇਟਿੰਗ ਸਿਸਟਮ ਜਿਹੜਾ ਉਹ ਪਾਕਿਸਤਾਨ ਦੇ ਹੱਥ ਚਲਾ ਜਾਏਗਾ। ਪਾਕਿਸਤਾਨ ਦੇ ਉਹਨਾਂ ਸਾਈਬਰ ਕ੍ਰਾਈਮ ਦੇ ਜਿਹੜੇ ਸਾਈਬਰ ਕ੍ਰਾਈਮ ਕਰਨ ਵਾਲੇ ਲੋਕ ਆ ਉਹਨਾਂ ਦੇ ਹੱਥ ਚਲੇਗਾ। ਤਾਂ ਵਿਸ਼ੇਸ਼ ਲਿੰਕ ਬਾਰੇ ਜਾਣਕਾਰੀ ਜਿਹੜੀ ਆ Punjab ਪੁਲਿਸ ਵੱਲੋਂ ਦਿੱਤੀ ਗਈ ਹੈ ਤੇ ਜਾਣਕਾਰੀ ਤੁਸੀਂ ਅੱਗੇ ਵੀ ਪਹੁੰਚਾਓ ਤਾਂ ਕਿ ਲੋਕ ਸੁਰੱਖਿਅਤ ਰਹਿ ਸਕਣ ਤੇ ਇਸ ਤਰੀਕੇ ਦੇ ਲਿੰਕ ਤੋਂ ਬਚਿਆ ਜਾ ਸਕੇ।